ਏ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਕਾਹਦੀ ਫੈਕਟਰੀ ਹੈ ਜੀ ਜਿੰਨਾ ਕੋ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਨੇ ਅੰਦਰ ਵੀ ਕੱਢ ਲਏ ਇਹ ਇਸ ਬਾਰੇ ਅਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਟੀਆਂ ਆ ਗਈਆਂ ਹੋਈਆਂ ਨੇ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਜੀ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਇਹ ਕਿਹੜੀ ਫੈਕਟਰੀ ਕਹਿੰਦੇ ਜੀ ਜਿੰਦਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਅੰਦਰ ਫਸੇ ਹੋ ਜਿੰਨੇ ਅੰਦਰ ਦੀ ਕੱਢ ਲਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੋਈਆਂ ਨੇ ਦਸ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬਚਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਆ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਹੈ ਹੇ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗੀ ਕਿਹੜੀ ਫੈਕਟਰੀ ਕਹਦੀ ਹੈ ਜੀ ਜਿੰਦਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਅੰਦਰ ਫਸੇ ਹੋ ਜਿੰਨੇ ਅੰਦਰੋਂ ਕੱਢ ਲੇਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੋਈਆਂ ਨੇ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਕਿਹੜੀ ਫੈਕਟਰੀ ਕਰੀ ਹੈ ਜੀ ਜਿੰਦਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਬੰਦੇ ਅੰਦਰ ਫਸੇ ਹੋ ਜਿੰਦੇ ਅੰਦਰ ਦੀ ਕੱਢ ਲੇਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੇ ਦੁਨੀਆ ਗੱਡੀਆਂ ਆ ਗਈਆਂ ਹੋਣੀਆਂ ਦਸ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬਚਾਨ ਦੇ ਯਤਨ ਹੈ ਹਾਂਜੀ ਉਤਲੇ ਫਲੋਰ ਤੇ ਰਹਿ ਗਈ ਆ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਜੀ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾ ਰਿਹਾ ਹੈ ਕਿਹੜੀ ਫੈਕਟਰੀ ਕਹਦੀ ਹੈ ਜੀ ਜਿੰਦਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਅੰਦਰ ਫਸੇ ਹੋ ਜਿੰਨੇ ਅੰਦਰ ਦੀ ਕੱਢ ਲੇਗੇ ਇਹ ਇਸ ਬਾਰੇ ਅਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਟੀਆਂ ਆ ਗਈਆਂ ਹੋਣ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਇਹ ਕਿਹੜੀ ਫੈਕਟਰੀ ਕਹਿੰਦੇ ਜੀ ਜਿੰਨਾ ਕ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਅੰਦਰ ਫਸੇ ਹੋ ਜਿੰਨੇ ਅੰਦਰ ਦੀ ਕੱਢ ਲੇਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰਡ ਟੀਮ ਅੰਦਰ ਕੰਮ ਕਰਦੀ ਪਈ ਆ ਹੱਕ ਦੇ ਦੁਨੀਆ ਗੱਡੀਆਂ ਆ ਗਈਆਂ ਹੋਈਆਂ ਨੇ ਦੱਸ ਦੇ ਕਿ ਕਿ ਗੱਡੀਆਂ ਲੱਗ ਚੁੱਕੀਆਂ ਨੇ ਜੀ ਅਜੇ ਹਜੇ ਵੀ ਬਚਾਉਣ ਦੇ ਯਤਨ ਹੈ ਹਾਂਜੀ ਉਤਲੇ ਫਲੋਰ ਤੇ ਰਹਿ ਗਈ ਆ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਏ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਕਿਹੜੀ ਫੈਕਟਰੀ ਕਹਿੰਦੇ ਜੀ ਜਿੰਨਾ ਕੋ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਫਸੇ ਹੋ ਜਿੰਨੇ ਅੰਦਰ ਦੀ ਕੱਢ ਲਗੇ ਇਹ ਇਸ ਬਾਰੇ ਅਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸਿਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੋਈਆਂ ਨੇ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਕਿਹੜੀ ਫੈਕਟਰੀ ਕਰੀ ਹੈ ਜੀ ਜਿੰਨਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿਹੜੀ ਜੀ ਬੰਦੇ ਆ ਕਿੰਨੇ ਬੰਦੇ ਬੱਢ ਲਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੁੰਦੀਆਂ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਜੀ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਊਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇ ਇੱਕ ਫੈਕਟਰੀ ਕਾਦੀ ਹੈ ਜੀ ਤਰੀਜੀ ਜਿੰਨਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਬੰਦੇ ਅੰਦਰ ਫਸੇ ਹੋਏ ਨੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੋਣੀਆਂ ਦਸ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬਚਾਉਣ ਦੇ ਯਤਨ ਹੈ ਹਾਂਜੀ ਉਤਲੇ ਫਲੋਰ ਤੇ ਰਹਿ ਗਈ ਆ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਹੈ ਏ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਊਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਕਿਹੜੀ ਫੈਕਟਰੀ ਕਾਦੀ ਹੈ ਜੀ ਜਿੰਨਾ ਕੋ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿੰਨੇ ਬੰਦੇ ਫਸੇ ਹੋਏ ਨੇ ਲਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸਿਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਨੇ ਦਸ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਉਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਏਗਾ ਕਿਹੜੀ ਫੈਕਟਰੀ ਕਾਦੀ ਹੈ ਜੀ ਤਰੀ ਜਿੰਨਾਂ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਬੰਦੇ ਅੰਦਰ ਫਸੇ ਹੋ ਜਿੰਦੇ ਅੰਦਰ ਕਿਉਂ ਕੱਟ ਲਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੁੰਦੀਆਂ ਦੱਸ ਦੇ ਕਿ ਕਿਹੜੀਆਂ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬਚਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਆ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਜੀ ਹੇ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇੱਕ ਗਰਾਊਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਕਿਹੜੀ ਫੈਕਟਰੀ ਕਾਦੀ ਹੈ ਜੀ ਜਿੰਨਾ ਕ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਅੰਦਰ ਫਸੇ ਹੋ ਜੀ ਕੱਢ ਲਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੋਈਆਂ ਨੇ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਗ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇ ਕਾਹਦਾ ਫੈਕਟਰੀ ਕਰੀ ਹੈ ਜੀ ਕ੍ਰੀਜੀ ਜਿੰਨਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਹਨ ਫਸੇ ਹੋਏ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੋਈਆਂ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬਚਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਆ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਹੈ ਏ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇ ਕਾਹਦੀ ਫੈਕਟਰੀ ਕਰੀ ਹੈ ਜੀ ਤੇਜੀ ਜਿੰਨਾ ਕੋ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਅੰਦਰ ਫਸੇ ਹੋਏ ਨੇ ਇਹ ਇਸ ਬਾਰੇ ਅਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸਿਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਟੀਆਂ ਆ ਗਈਆਂ ਹੋਈਆਂ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਜੀ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਕਿਹੜੀ ਫੈਕਟਰੀ ਕਰੀ ਹੈ ਜੀ ਜਿੰਨਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿਹੜੀ ਕੀ ਪੱਟ ਲਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਨੇ ਦੱਸ ਦੇ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਊਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇ ਕਦ ਫੈਕਟਰੀ ਕਾ ਤਰੀ ਜਿੰਨਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਇਹ ਬੰਦੇ ਅੰਦਰ ਫਸੇ ਹੋਏ ਨੇ ਅੰਦਰ ਕਿਉਂ ਕੱਢ ਲੇਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੋਣੀਆਂ ਦੱਸ ਦੇ ਕਿ ਕਿੱਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬਚਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਆ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਜੀ ਏ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਊਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾ ਰਿਹਾ ਹੈ ਕਿਹੜੀ ਫੈਕਟਰੀ ਕਾਦੀ ਹੈ ਜੀ ਜਿੰਨਾ ਕੋ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿੰਨੇ ਬੰਦੇ ਅੰਦਰ ਫਸੇ ਹੋਏ ਨੇ ਅੰਦਰ ਦੀਉ ਕੱਢ ਲਏ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੇ ਵਿੱਚ ਬੰਦਿਆਂ ਗੱਟੀਆਂ ਆ ਗਈਆਂ ਹੋਣ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇ ਕਾਹਦੀ ਫੈਕਟਰੀ ਕਹਿੰਦੇ ਜੀ ਜਿੰਦਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਬੰਦੇ ਅੰਦਰ ਫਸੇ ਹੋਏ ਨੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸਿਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੇ ਕਈ ਗੱਡੀਆਂ ਆ ਗਈਆਂ ਹੋਈਆਂ ਨੇ ਜੀ ਦਸ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਗ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਉਹ ਛੇਤੀਆਂ ਵੀ ਤੇ ਕਾਬੂ ਪਾ ਲਿਆ ਜਾਗੇ। ਕਿਹੜੀ ਫੈਕਟਰੀ ਕਰੀ ਹੈ ਜੀ? ਤੇ ਜਿੰਨਾ ਦਾ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ। ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਕਿੰਨੇ ਬੰਦੇ ਫਸੇ ਹੋਏ ਨੇ। ਇਹ ਇਸ ਬਾਰੇ ਅਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ। ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ। ਅੱਗ ਦੀਆਂ ਗੱਡੀਆਂ ਆ ਗਈਆਂ ਹੋਈਆਂ ਨੇ। 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ। ਅੱਗ ਹਜੇ ਵੀ ਬੁਝਾਉਣ ਦੇ ਯਤਨ ਹੈ। ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਆ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ। ਏ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਉਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਕਿਹੜੀ ਫੈਕਟਰੀ ਕਾਦੀ ਹੈ ਜੀ ਜਿੰਦਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿੰਨੇ ਬੰਦੇ ਅੰਦਰ ਫਸੇ ਹੋ ਜਿੰਨੇ ਅੰਦਰ ਦੀਉ ਕੱਢ ਲਏ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਟੀਆਂ ਆ ਗਈਆਂ ਹੋਣੀਆਂ ਜੀ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਜੀ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਊਂਡ ਪਲੱਸ 5 ਫਲੋਰ ਬੜੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਇਹ ਕਿਹੜੀ ਫੈਕਟਰੀ ਕਾਦੀ ਹੈ ਜੀ ਜਿੰਨਾ ਕ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਡਿਟੇਲ ਜੀ ਕੀ ਪੱਟ ਲਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸੀਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਨੇ ਦਸ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਜ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉਤਲੇ ਫਲੋਰ ਤੇ ਰਹਿ ਗਈ ਹੈ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਆ ਇਹ ਗਰਾਉਂਡ ਪਲੱਸ 5 ਫਲੋਰ ਬਣੇ ਹੋਏ ਨੇ ਜੀ ਸਾਡਾ ਅੱਗ ਬੁਝਾਉਣ ਦਾ ਕੰਮ ਚੱਲਦਾ ਪਿਆ ਹੈ ਬਹੁਤ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਕਿਹੜੀ ਫੈਕਟਰੀ ਕਾਦੀ ਹੈ ਜੀ ਇਹ ਜਿੰਨਾ ਨੂੰ ਪਤਾ ਲੱਗਾ ਕੱਪੜੇ ਦੀ ਫੈਕਟਰੀ ਆ ਬਾਕੀ ਉਹਦੇ ਬਾਅਦ ਤੁਹਾਨੂੰ ਦੱਸਿਆ ਜਾਵੇਗਾ ਕਿ ਬੰਦੇ ਫਸੇ ਹੋਏ ਨੇ ਅੰਦਰ ਦੀ ਕੱਢ ਲਗੇ ਇਹ ਇਸ ਬਾਰੇ ਹਜੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਬੰਦੇ ਅੰਦਰ ਫਸੇ ਸਿਗੇ ਜੋ ਵੀ ਆਪਣੇ ਫਾਇਰ ਦੀ ਟੀਮ ਅੰਦਰ ਕੰਮ ਕਰਦੀ ਪਈ ਆ ਅੱਗ ਦੀਆਂ ਗੱਡੀਆਂ ਆ ਗਈਆਂ ਹੋਈਆਂ ਨੇ ਜੀ 10 ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ ਜੀ ਅੱਗ ਹਜੇ ਵੀ ਬੁਝਾਉਣ ਦੇ ਯਤਨ ਹੈ ਹਾਂਜੀ ਉੱਤਲੇ ਫਲੋਰ ਤੇ ਰਹਿ ਗਈ ਆ ਬਾਕੀ ਸਾਰਾ ਥੱਲੇ ਕਾਬੂ ਪਾ ਲਿਆ ਗਿਆ ਜੀ ਇਹ ਜੀ ਹਜੂਰੀ ਰੋਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਅੱਗ ਹੈ ਇਹ ਗਰਾਊਂਡ ਪਲੱਸ 5